ਬਹੁਤ ਸਾਰੇ ਮਰੀਜ਼ ਨੇ ਜਿਹੜੇ ਇੰਤਜ਼ਾਰ ਕਰਕੇ ਘਰਾਂ ਨੂੰ ਚਲੇ ਜਾਂਦੇ ਨੇ ਤੇ ਉਹਨਾਂ ਦਾ ਵਾਰੀ ਵੀ ਨਹੀਂ ਆਉਂਦੀ, ਉਹਨਾਂ ਨੂੰ ਮੌਕਾ ਨਹੀਂ ਮਿਲਦਾ ਕਿ ਡਾਕਟਰ ਉਹਨਾਂ ਨੂੰ ਵੇਖ ਵੀ ਸਕੇ। ਉਹ ਕਹਿੰਦੇ ਕਿ ਇੰਤਜ਼ਾਰ ਜਿਹੜੀ ਸੀ ਪਹਿਲਾਂ 5-4 ਘੰਟੇ ਦੀ, 6 ਘੰਟੇ ਦੀ, 10 ਘੰਟੇ ਦੀ, ਉਹ ਕਹਿੰਦੇ ਇੰਤਜ਼ਾਰ ਹੁਣ 24 ਘੰਟੇ ਦੀ ਹੋ ਸਕਦੀ ਹੈ, 12 ਘੰਟੇ ਦੀ ਹੋ ਸਕਦੀ ਹੈ। ਹਾਲੇ ਵੀ ਜੇ ਐਮਰਜੈਂਸੀ 'ਚ ਆਏ ਕਿਸੇ ਦੰਪਤੀ ਜੋੜੇ ਦਾ ਬੱਚਾ ਫਲੋਰ 'ਤੇ ਪੈਦਾ ਹੋਣਾ ਜਾਂ ਉਹਦੀ ਬਾਹਰ ਖੜ੍ਹੀ ਕਾਰ 'ਚ ਪੈਦਾ ਹੋਣਾ, ਇਹ ਬਹੁਤ ਵੱਡੀ ਟ੍ਰੈਜਡੀ ਹੈ। ਕੀ ਐਮਰਜੈਂਸੀ ਦੇ ਉੱਤੇ ਕੋਈ ਨਾ ਕੋਈ ਫੀਸ ਲੱਗਣੀ ਚਾਹੀਦੀ ਹੈ? ਕੀ ਵਾਕਈ ਐਮਰਜੈਂਸੀ ਦੇ ਵਿੱਚ ਕਿਉਂ ਨਹੀਂ ਠੀਕ ਹੋ ਰਹੀ? ਇੰਨੇ ਯਤਨ ਹੋਏ, ਇੰਨੇ ਸਾਲ ਹੋ ਗਏ, 1998-99 ਤੋਂ ਮੈਂ ਕਵਰ ਕਰ ਰਿਹਾ, ਉਦੋਂ ਪਹਿਲਾਂ ਵੀ ਬੁਰਾ ਹਾਲ ਸੀ ਇੱਥੇ। ਸੋ ਹੁਣ ਤੱਕ ਐਮਰਜੈਂਸੀ ਦੇ ਵਿੱਚ ਖਰਾਬੀ, ਐਮਰਜੈਂਸੀ 'ਚ ਬੰਦਾ ਮਰ ਗਿਆ, ਐਮਰਜੈਂਸੀ 'ਚ ਕੋਈ ਪੁੱਛਦਾ ਨਹੀਂ, ਐਮਰਜੈਂਸੀ ਦੇ ਵਿੱਚ ਅਸੀਂ ਵੇਟ ਕਰ ਰਹੇ ਹਾਂ, ਐਮਰਜੈਂਸੀ 'ਚ ਵੇਟ ਕਰਦੇ ਕਰਦੇ ਦੂਜੇ ਹਸਪਤਾਲ ਚਲੇ ਗਏ, ਐਮਰਜੈਂਸੀ ਸਾਨੂੰ ਘਰ ਭੇਜ ਦਿੱਤਾ ਗਿਆ। ਜਦੋਂ ਅਸੀਂ ਦੂਜੇ ਹਸਪਤਾਲ ਗਏ, ਉਹ ਕਹਿੰਦੇ ਜੇ ਇੱਥੇ ਨਾ ਆਉਂਦੇ ਤਾਂ ਮਰ ਜਾਣਾ ਸੀ। ਕਿ ਕਿਸ ਤਰੀਕੇ ਨਾਲ ਲਾਪਰਵਾਹੀ ਨਾਲ ਸਰਦਾਰ ਬੈਂਸ ਦੀ ਮੌਤ ਹੋਈ ਹੈ, ਜਿਹੜੇ ਕਿ ਪੇਨ ਦੇ ਵਿੱਚ ਸਨ, ਐਮਰਜੈਂਸੀ ਵਾਰਡ ਚਲੇ ਗਏ। ਸਾਡੇ ਲੋਕਾਂ ਨੂੰ ਤੁਹਾਨੂੰ ਪਤਾ ਹੈ ਕਿ ਜਦੋਂ ਪੇਨ ਹੁੰਦੀ ਅਸੀਂ ਰੋ ਰੋ ਕੇ ਗੱਲਾਂ ਕਰਦੇ ਹਾਂ ਕਿ ਆਏ ਮੈਂ ਮਰ ਗਿਆ, ਮੈਂ ਉਹ ਇਸ ਤਰ੍ਹਾਂ ਕਰਕੇ ਪੇਨ ਦੇ ਵਿੱਚ ਕੁਰਲਾ ਰਹੇ ਸਨ, ਜਦ ਕਿ ਇੱਕ ਗੋਰੀ ਨਰਸ ਨੇ ਵੇਖਿਆ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਕਿ ਸ਼ਰਾਬੀ ਪ੍ਰਤੀਤ ਹੁੰਦਾ ਹੈ ਔਰ ਉੱਚੀ ਉੱਚੀ ਗਾ ਰਿਹਾ ਹੈ, ਬੋਲ ਰਿਹਾ ਹੈ। ਔਰ ਪੁਲਿਸ ਆਈ, ਉਹਨਾਂ ਨੇ ਚੱਕ ਕੇ ਗਿੱਚੀ ਤੋਂ ਫੜ ਕੇ ਪੁਲਿਸ ਕਰੂਜ਼ਰ ਦੀ ਵੈਨ ਦੇ ਵਿੱਚ ਪਿੱਛੇ ਪਟਕਾ ਮਾਰਿਆ ਤੇ ਜਦ ਪੁਲਿਸ ਥਾਣੇ ਪਹੁੰਚੇ ਉਹਨਾਂ ਨੂੰ ਬੰਦ ਕਰਨ ਲਈ ਤਾਂ ਉਹ ਚੋਕ ਹੋ ਕੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇੱਕ ਹੋਰ ਅਨੋਨਿਮਸ ਕਾਲਰ ਨੇ ਲਾਈਨ 2, ਬਜਟ ਬਾਰੇ ਤੁਸੀਂ ਕੀ ਸੋਚਦੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ, ਬਹੁਤ ਵਧੀਆ ਟੌਪਿਕ ਹੈ ਤੇ ਮੇਰਾ ਪੁਆਇੰਟ ਆਫ View ਇਹ ਆ ਵੀ ਇਹ ਸਿਰਫ ਇਮੀਗ੍ਰੈਂਟਸ ਦਾ ਸ਼ਹਿਰ ਬਣ ਗਿਆ ਹੁਣ ਸਰੀ। ਇੱਥੇ ਜਿਹੜੇ ਗੋਰਿਆਂ ਦੀ ਪਾਪੂਲੇਸ਼ਨ ਬਹੁਤ ਘੱਟ ਗਈ ਆ, so I think they don't really care. ਉਹਨਾਂ ਨੂੰ ਪਤਾ ਆ ਵੀ ਇਹਨਾਂ ਚੋਂ ਅੱਧੇ PR ਆ, ਅੱਧਿਆਂ ਨੇ ਚਲੋ ਮਿਸਟਰੀਟ ਹੋ ਵੀ ਗਿਆ, ਇਹਨਾਂ ਦੀ ਵੋਟ ਹੀ ਹੈ ਨਹੀਂ ਹਨਾ ਵੀ ਇਹਨਾਂ ਨੂੰ। I think that's what it is.
Hold on here. ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਪਤਾ ਵੀ ਇਹ 50% ਦਾ PR ਨੇ, ਇਹਨਾਂ ਦੀ ਵੋਟਾਂ ਹੈ ਨਹੀਂ ਗੀਆਂ, ਇਸ ਕਰਕੇ ਹੀ ਜੇ ਵੋਟਰ ਜ਼ਿਆਦਾ ਹੋਣ, PR ਦੀ ਗਿਣਤੀ ਘੱਟ ਹੋਵੇ, ਸਿਟੀਜ਼ਨ ਹੋਣ, ਫਿਰ ਤੁਹਾਨੂੰ ਲੱਗਦਾ ਵੱਧ ਧਿਆਨ ਦੇਣਗੇ, ਬਜਟ ਪੂਰਾ ਦੇਣਗੇ? ਸਰੀ ਮੈਮੋਰੀਅਲ ਹਸਪੀਟਲ ਦੀ ਐਮਰਜੈਂਸੀ ਵਾਰਡ ਇੱਕ ਦਫਾ ਫੇਰ ਖਬਰਾਂ ਦੇ ਵਿੱਚ ਹੈ ਔਰ ਖਬਰਾਂ ਵੀ ਕੱਲ੍ਹ ਤੋਂ ਲਗਾਤਾਰ ਉਦੋਂ ਆਉਣੀਆਂ ਸ਼ੁਰੂ ਹੋਈਆਂ ਜਦੋਂ ਐਮਰਜੈਂਸੀ ਦੇ ਡਾਕਟਰਾਂ ਨੇ ਹੀ ਇੱਕ ਖਤ ਫਰੇਜ਼ਰ ਹੈਲਥ ਦੀ CEO ਤੇ ਨੂੰ ਲਿਖ ਦਿੱਤਾ, ਜਿਹੜੇ ਡਾਕਟਰ ਵਿਕਟੋਰੀਆ ਲੀ ਹਨ। ਉਸ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਆ ਉਹ ਰਿਕਰੂਟਿੰਗ ਤੇ ਰਿਟੇਨਿੰਗ ਦੀ ਗੱਲ ਹੈ ਕਿ ਨਿੱਘਰ ਰਹੀ ਹਾਲਤ ਦੇ ਵਿੱਚ ਜਿੱਥੇ ਡਾਕਟਰ ਉਪਰਾਮ ਨੇ, ਡਾਕਟਰ, ਨਰਸਾਂ ਤੇ ਐਮਰਜੈਂਸੀ ਵਾਰਡ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਦਾ ਮੋਰਲ ਡਾਊਨ ਹੈ ਅਤੇ ਉਹ ਦੇਖ ਰਹੇ ਨੇ ਕਿ ਮਰੀਜ਼ਾਂ ਦਾ ਇਲਾਜ ਨਹੀਂ ਕਰ ਸਕਦੇ ਔਰ ਉਹ ਮਹਿਸੂਸ ਕਰਦੇ ਨੇ ਕਿ ਬਹੁਤ ਸਾਰੇ ਮਰੀਜ਼ ਨੇ ਜਿਹੜੇ ਇੰਤਜ਼ਾਰ ਕਰਕੇ ਘਰਾਂ ਨੂੰ ਚਲੇ ਜਾਂਦੇ ਨੇ ਤੇ ਉਹਨਾਂ ਦਾ ਵਾਰੀ ਵੀ ਨਹੀਂ ਆਉਂਦੀ, ਉਹਨਾਂ ਨੂੰ ਮੌਕਾ ਨਹੀਂ ਮਿਲਦਾ ਕਿ ਡਾਕਟਰ ਉਹਨਾਂ ਨੂੰ ਵੇਖ ਵੀ ਸਕੇ। ਉਹ ਕਹਿੰਦੇ ਕਿ ਇੰਤਜ਼ਾਰ ਜਿਹੜੀ ਸੀ ਪਹਿਲਾਂ 5-4 ਘੰਟੇ ਦੀ, 6 ਘੰਟੇ ਦੀ, 10 ਘੰਟੇ ਦੀ, ਉਹ ਕਹਿੰਦੇ ਇੰਤਜ਼ਾਰ ਹੁਣ 24 ਘੰਟੇ ਦੀ ਹੋ ਸਕਦੀ ਹੈ, 12 ਘੰਟੇ ਦੀ ਹੋ ਸਕਦੀ ਹੈ। ਹੁਣ ਸਰੀ ਮੈਮੋਰੀਅਲ ਹਸਪੀਟਲ ਦੀ ਖਸਤਾ ਹਾਲਤ ਦੇ ਵਿੱਚ ਕੀ ਕੀਤਾ ਜਾਏ? ਹੁਣ ਐਮਰਜੈਂਸੀ ਵਾਰਡ ਜਿਹੜਾ ਉਹ ਲਗਾਤਾਰ ਇੱਕ ਪੇਨ ਬਣਿਆ ਹੋਇਆ ਹੈ ਕਿ ਕਿਸ ਤਰੀਕੇ ਨਾਲ ਲਾਪਰਵਾਹੀ ਨਾਲ ਸਰਦਾਰ ਬੈਂਸ ਦੀ ਮੌਤ ਹੋਈ ਹੈ, ਜਿਹੜੇ ਕਿ ਪੇਨ ਦੇ ਵਿੱਚ ਸਨ, ਐਮਰਜੈਂਸੀ ਵਾਰਡ ਚਲੇ ਗਏ। ਸਾਡੇ ਲੋਕਾਂ ਨੂੰ ਤੁਹਾਨੂੰ ਪਤਾ ਹੈ ਕਿ ਜਦੋਂ ਪੇਨ ਹੁੰਦੀ ਅਸੀਂ ਰੋ ਰੋ ਕੇ ਗੱਲਾਂ ਕਰਦੇ ਹਾਂ ਕਿ ਆਏ ਮੈਂ ਮਰ ਗਿਆ, ਮੈਂ ਉਹ ਇਸ ਤਰ੍ਹਾਂ ਕਰਕੇ ਪੇਨ ਦੇ ਵਿੱਚ ਕੁਰਲਾ ਰਹੇ ਸਨ, ਜਦ ਕਿ ਇੱਕ ਗੋਰੀ ਨਰਸ ਨੇ ਵੇਖਿਆ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਕਿ ਸ਼ਰਾਬੀ ਪ੍ਰਤੀਤ ਹੁੰਦਾ ਹੈ ਔਰ ਉੱਚੀ ਉੱਚੀ ਗਾ ਰਿਹਾ ਹੈ, ਬੋਲ ਰਿਹਾ ਹੈ। ਔਰ ਪੁਲਿਸ ਆਈ, ਉਹਨਾਂ ਨੇ ਚੱਕ ਕੇ ਗਿੱਚੀ ਤੋਂ ਫੜ ਕੇ ਪੁਲਿਸ ਕਰੂਜ਼ਰ ਦੀ ਵੈਨ ਦੇ ਵਿੱਚ ਪਿੱਛੇ ਪਟਕਾ ਮਾਰਿਆ ਤੇ ਜਦ ਪੁਲਿਸ ਥਾਣੇ ਪਹੁੰਚੇ ਉਹਨਾਂ ਨੂੰ ਬੰਦ ਕਰਨ ਲਈ ਤਾਂ ਉਹ ਚੋਕ ਹੋ ਕੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਹਾਲੇ ਵੀ ਜੇ ਐਮਰਜੈਂਸੀ 'ਚ ਆਏ ਕਿਸੇ ਦੰਪਤੀ ਜੋੜੇ ਦਾ ਬੱਚਾ ਫਲੋਰ 'ਤੇ ਪੈਦਾ ਹੋਣਾ ਜਾਂ ਉਹਦੀ ਬਾਹਰ ਖੜ੍ਹੀ ਕਾਰ 'ਚ ਪੈਦਾ ਹੋਣਾ, ਇਹ ਬਹੁਤ ਵੱਡੀ ਟ੍ਰੈਜਡੀ ਹੈ। ਕੀ ਐਮਰਜੈਂਸੀ ਦੇ ਉੱਤੇ ਕੋਈ ਨਾ ਕੋਈ ਫੀਸ ਲੱਗਣੀ ਚਾਹੀਦੀ ਹੈ? ਕੀ ਵਾਕਈ ਐਮਰਜੈਂਸੀ ਦੇ ਵਿੱਚ ਕਿਉਂ ਨਹੀਂ ਠੀਕ ਹੋ ਰਹੀ? ਇੰਨੇ ਯਤਨ ਹੋਏ, ਇੰਨੇ ਸਾਲ ਹੋ ਗਏ, 1998 99 ਤੋਂ ਮੈਂ ਕਵਰ ਕਰ ਰਿਹਾ, ਉਦੋਂ ਪਹਿਲਾਂ ਵੀ ਬੁਰਾ ਹਾਲ ਸੀ ਇੱਥੇ। ਸੋ ਹੁਣ ਤੱਕ ਐਮਰਜੈਂਸੀ ਦੇ ਵਿੱਚ ਖਰਾਬੀ, ਐਮਰਜੈਂਸੀ 'ਚ ਬੰਦਾ ਮਰ ਗਿਆ, ਐਮਰਜੈਂਸੀ 'ਚ ਕੋਈ ਪੁੱਛਦਾ ਨਹੀਂ, ਐਮਰਜੈਂਸੀ ਦੇ ਵਿੱਚ ਅਸੀਂ ਵੇਟ ਕਰ ਰਹੇ ਹਾਂ, ਐਮਰਜੈਂਸੀ 'ਚ ਵੇਟ ਕਰਦੇ ਕਰਦੇ ਦੂਜੇ ਹਸਪਤਾਲ ਚਲੇ ਗਏ, ਐਮਰਜੈਂਸੀ ਸਾਨੂੰ ਘਰ ਭੇਜ ਦਿੱਤਾ ਗਿਆ। ਜਦੋਂ ਅਸੀਂ ਦੂਜੇ ਹਸਪਤਾਲ ਗਏ, ਉਹ ਕਹਿੰਦੇ ਜੇ ਇੱਥੇ ਨਾ ਆਉਂਦੇ ਤਾਂ ਮਰ ਜਾਣਾ ਸੀ। ਦੱਸਣਾ। ਸਨੀ ਸਾਡੇ ਪਹਿਲੇ ਕਾਲਰ ਨੇ। ਹਾਈ ਸਨੀ।
ਗੁੱਡ ਮਾਰਨਿੰਗ ਭਾਜੀ।
Good morning.
ਭਾਜੀ, ਪ੍ਰੋਬਲਮ ਇਹ ਹੈ ਵੀ ਇਹਨਾਂ ਦੀ ਪ੍ਰਾਇਓਰਟੀ ਨਹੀਂ ਹੈਗੀ ਜਾਂ ਹੋਣ ਨਹੀਂ ਦੇਣਾ ਚਾਹੁੰਦੇ, ਜਾਣ ਕੇ ਤਮਾਸ਼ਾ ਲਾਇਆ ਹੋਇਆ ਵਾ। ਹੁਣ ਜੇ ਜਿਹੜੀ ਸ਼ੈ ਸਰਕਾਰ ਚਾਹੁੰਦੀ ਉਹਨੂੰ ਨੱਥ ਪਾ ਲੈਂਦੀ, ਠੀਕ ਹੈ। ਜਿੱਦਾਂ ਵੀ ਹੁਣ ਈਵਨ ਆ ਹਾਊਸਿੰਗ ਦਾ ਬਬਲ ਸੀਗਾ, ਉਹਨੂੰ ਵੀ ਨੱਥ ਪਾ ਲਈ ਉਹਨੇ ਇੰਟਰਸਟ ਰੇਟ ਕਰਕੇ। ਇਹਨਾਂ ਕੋਲ ਪਾਵਰਾਂ ਤਾਂ ਸਾਰੀਆਂ ਹੈਗੀਆਂ। ਤੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਕਿਤੇ ਸਿਰਫ ਸਾਨਾਂ ਤਾਂ ਨਹੀਂ ਧੱਕਾ ਹੋ ਰਿਹਾ, ਹੁਣ ਤਾਂ ਸਾਡੇ ਵਾਲਾ ਚੱਕਰ ਹੀ ਮੁੱਕ ਗਿਆ। ਜੇ BC ਦੇ ਵਿੱਚ ਮਿਨਿਸਟਰੀਆਂ ਦੇਖੋ, ਕੌਣ ਨਹੀਂ ਮਿਨਿਸਟਰ ਹੈ? ਐਜੂਕੇਸ਼ਨ ਮਿਨਿਸਟਰ ਆਪਣਾ ਬੈਠਾ, ਲੇਬਰ ਮਿਨਿਸਟਰ ਕੌਣ ਦੇ ਆਪਣੇ ਬੈਠੇ, ਚਲੋ ਜੀ ਹੈਲਥ ਮਿਨਿਸਟਰ ਉਹਨਾਂ ਦਾ ਹੈਗਾ ਵੀ ਹੈ ਗੋਰਾ, ਪਰ that's fine, ਪਰ ਉਹ ਫਿਰ ਵੀ ਉਹ ਡੀਲ ਤਾਂ ਕਰ ਰਹੇ, ਲੇਕਿਨ ਉਹਨਾਂ ਦੀ ਪ੍ਰਾਇਓਰਟੀ ਨਹੀਂ ਹੈਗੀ। ਫਿਰ ਉਹ ਜਿਹੜੇ ਹੁਣ ਡਾਕਟਰ ਹਜ਼ਰਾਤ ਆ, ਉਹ ਆਪਣਾ ਕੰਪੀਟੀਸ਼ਨ ਦੇਖ ਨਹੀਂ ਸਕਦੇ ਵੀ ਛੇਤੀ ਕੋਈ ਹੋਰ ਡਾਕਟਰ ਬਣ ਜਾਵੇ ਜਾਂ ਇੰਡੀਆ, ਪਾਕਿਸਤਾਨ ਜਾਂ ਹੋਰ ਕਿਸੇ ਕੰਟਰੀ ਤੋਂ ਆਇਆ ਹੋਇਆ ਬੰਦਾ ਉਹ ਸਰਟੀਫਿਕੇਸ਼ਨ ਝੱਟ ਕਰ ਲਵੇ। ਉਹ ਕਰਨਾ ਨਹੀਂ ਚਾਹੁੰਦੇ, ਕਿਉਂਕਿ ਸਾਡੇ ਉੱਥੇ ਬੰਦੇ ਬਹੁਤ ਐਕਸਪੀਰੀਅੰਸਡ ਆ, ਸਾਰਾ ਕੁਝ ਉਹਨਾਂ ਨੂੰ ਪਤਾ ਵਾ। ਤੇ ਡਿਗਰੀ ਦਾ ਕਿੰਨਾ ਕੁ ਫਰਕ ਆ? ਤੁਸੀਂ ਇੱਥੇ ਆ ਕੇ ਪੇਪਰ ਚੈਲੰਜ ਕਰੋ। ਹੁਣ ਇਹਨਾਂ ਨੇ
ਨਾ ਨਾ, ਸਰੀ ਦੇ ਵਿੱਚ ਦਰਜਨਾਂ ਡਾਕਟਰ, ਡਾਕਟਰਨੀਆਂ, ਕਾਬਲ ਡਾਕਟਰ, ਡਾਕਟਰਨੀਆਂ ਜਿਹੜੀਆਂ ਉੱਥੇ ਪ੍ਰੈਕਟਿਸ ਕਰਦੀਆਂ ਆਈਆਂ, ਹਿਊਮਨ ਬਾਡੀ ਦੇ ਮਾਹਰ ਨੇ, ਉਹ ਇੱਥੇ ਬੈਠੇ ਆ, ਉਹਨਾਂ ਨੂੰ ਪ੍ਰੈਕਟਿਸ ਨਹੀਂ ਕਰਨ ਦਿੰਦੇ।
ਹੁਣ ਜੇ ਥਿੰਦ ਸਾਹਿਬ, ਜੋ ਹੁਣ ਵੋਟਾਂ ਆ ਗਈਆਂ ਤੇ ਹੁਣ ਈਬੀ ਸਾਹਿਬ ਦੀ ਦੌੜ ਲੱਗੀ ਪਈ ਹੈ ਹਸਪਤਾਲ ਨੂੰ ਫਟਾਫਟ। ਇਹੀ ਮੁੱਦਾ ਜੀ, ਪਹਿਲੇ ਸੁੱਤੇ ਪਏ ਸੀਗੇ, ਹੁਣ ਵੀ ਇਹਨਾਂ ਨੇ ਹੱਲ ਕੋਈ ਨਹੀਂ ਕਰਨਾ, ਸਟੰਟ ਕਰਕੇ ਤੇ ਉੱਥੇ ਦਾ ਉੱਥੇ ਹੀ ਸਿਆਪਾ ਰਹਿ ਜਾਣਾ ਵਾ। ਮੈਂ ਇੱਕ ਵਾਰੀ ਆਪਣੀ ਮੋਮ ਨੂੰ ਲੈ ਗਿਆ ਐਮਰਜੈਂਸੀ, ਕੋਈ ਸੀ ਟਰਬਲ।
ਨਹੀਂ, ਉਹ ਤਾਂ ਆਪਣੀਆਂ ਤਾਂ ਸਾਰਿਆਂ ਦੀਆਂ ਕੋਈ ਨਾ ਕੋਈ ਕਹਾਣੀਆਂ ਹੈਗੀਆਂ ਕਿ ਸਾਡੇ 'ਚ ਤਾਂ ਨਹੀਂ ਪ੍ਰੋਬਲਮ ਕੋਈ।
ਉਦੋਂ ਹੀ ਉੱਠ ਕੇ ਆ ਗਏ, ਅਸੀਂ ਦੇਖੇ ਨਹੀਂ ਡਾਕਟਰ, ਅਸੀਂ ਉਦੋਂ ਹੀ ਉੱਠ ਕੇ ਆ ਗਏ, ਠੀਕ ਹੈ। ਤੇ ਇਹ ਤਾਂ ਹੁਣ ਇਹ ਕੋਈ ਮਿਸਯੂਜ਼ ਨਹੀਂ ਕਰ ਰਿਹਾ, ਇਹ ਸਿਸਟਮ ਸਹੀ ਕਰਨਾ ਨਹੀਂ ਚਾਹੁੰਦੇ। ਇਹਨਾਂ ਕੋਲ ਸਾਰੀਆਂ ਪਾਵਰਾਂ ਹੈਗੀਆਂ ਵਾ। ਪੋਲੀਵਰ ਸਾਹਿਬ ਵੀ ਕਹਿੰਦੇ ਆ ਵੀ ਮੈਂ ਡਾਕਟਰ ਮੰਨਿਆ ਕਰਨੇ ਆ, ਜੇ ਮੈਂ ਆ ਗਿਆ ਤੇ ਸਾਰੇ ਡਾਕਟਰ।
ਕਿਉਂ ਨਹੀਂ ਕਰਨਾ ਚਾਹੁੰਦੇ ਬਈ? ਉਹ ਆਪਣੇ ਗਲੋਂ ਗੁਲਾਮਾਂ ਲਾਉਣ। ICBC ਦਾ ਕਰ ਹੀ ਦਿੱਤਾ ਉਹਨਾਂ ਨੇ। ਕਿਉਂ ਨਹੀਂ ਕਰਨਾ ਚਾਹੁੰਦੇ? ਕਰਨਾ ਚਾਹੁਣਗੇ ਉਹ ਲਗਾ ਯਾਰ ਛੱਡੋ ਪਰੇ, ਪਬਲਿਕ ਤੋਂ ਖਹਿੜਾ ਛਡਾਓ, ਕੰਮ ਕਰੋ ਇਹਨਾਂ ਦਾ ਠੀਕ ਠਾਕ ਚੱਲੇ ਐਮਰਜੈਂਸੀ ਤੇ ਇਹਨਾਂ ਦੀ ਕੰਪਲੇਨਿੰਗ ਬੰਦ ਹੋਵੇ। ਆ ਰੇਡੀਓ ਵਾਲਾ ਲਗਾਤਾਰ ਬੋਲੀ ਜਾ ਰਿਹਾ, ਸੋ ਕਿਤੋਂ ਖਹਿੜਾ ਤਾਂ ਛੁੱਟੇ।
ਪ੍ਰਾਈਵੇਟ ਕਰੋ, that's what they want, ਵੀ ਇਹਨੂੰ ਪ੍ਰਾਈਵੇਟ ਕਰੋ, ਚਾਰ ਪੈਸੇ ਉਹ ਬਣਾਉਣ ਉਹ।
ਕੀ ਐਮਰਜੈਂਸੀ ਤੇ ਫੀਸ ਲੱਗਣੀ ਚਾਹੀਦੀ ਹੈ? ਇੱਕ ਅਨੋਨਿਮਸ ਕਾਲਰ ਨੇ, ਲਾਈਨ 5।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਡਾਲਰ 5 ਲਾ ਦਿਓ, ਜੇ ਉਹ 5 ਲਾ ਵੀ ਦੇਣਗੇ, ਇਹਦੇ ਨਾਲ ਕੀ ਹੋਊਗਾ? ਥੋੜਾ ਬਹੁਤ ਜਿਹੜੇ ਅਨਸੈਸਰੀ ਜਾਂਦੇ ਸੀਗੇ, ਮੰਨ ਲਓ ਅੱਧਾ ਪਰਸੈਂਟ, ਉਹ ਘੱਟ ਜਾਣਗੇ। ਪਰ ਜੇ ਅਸੀਂ ਆਖੋ ਵੀ $5 ਦੇ ਕੇ ਉਹ ਤੁਹਾਨੂੰ ਨਾਲ ਦੀ ਨਾਲ ਕੁਰਸੀ ਬਿਠਾ ਕੇ ਥਰਮਾਮੀਟਰ ਲਾ ਲੈਣਗੇ, ਉਹ ਕਦੇ ਨਹੀਂ ਹੋਣਾਗਾ।
ਇੰਨੇ ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਬਦਲ ਗਈਆਂ, ਕਾਹਤੇ ਨਹੀਂ ਐਮਰਜੈਂਸੀ ਠੀਕ ਹੋ ਰਹੀ ਬਈ ਆਪਣੀ?
ਮੇਰਾ ਹਸਪੀਟਲ ਨਾਲ ਘੱਟੋ ਘੱਟ 10-12 ਸਾਲ ਦਾ ਵਾਹ ਪੈ ਰਿਹਾ ਜੀ। ਜਿਹੜੇ ਉੱਥੇ ਕੰਮ ਵੀ ਕਰਦੇ ਆ, ਤੁਸੀਂ ਉਹ ਦੇਖ ਲਓ ਵੀ ਐਜ਼ ਏ ਗ੍ਰਾਂਟਡ ਲੈਂਦੇ ਵੀ ਅਸੀਂ ਤਾਂ ਸਰਕਾਰੀ ਜੌਬ ਤੇ ਆ, ਔਰ ਠੁਮਕ ਠੁਮਕ ਦੇ ਕੰਮ। ਇਵਨ ਡਾਕਟਰ ਵੀ ਲਾ ਲਓ, ਮੇਰੀ ਇੱਕ ਵਾਰੀ ਡਾਕਟਰ ਨਾਲ ਆਰਗੂਮੈਂਟ ਵੀ ਹੋਈ ਹੈ ਇਸ ਗੱਲ ਤੇ ਵੀ ਤੁਸੀਂ ਕਿਉਂ ਨਹੀਂ ਚੈੱਕ ਕਰਦੇ ਆ, ਤੁਸੀਂ ਇੱਧਰ ਗੱਲਾਂ ਮਾਰਦੇ ਤੁਰੇ ਫਿਰਦੇ ਹੋ ਆਪਦੇ ਕਲੀਗ ਨਾਲ, ਤੁਸੀਂ ਗੱਲਾਂ ਮਾਰਨ ਥੋੜ੍ਹੀ ਆਏ ਇੱਥੇ।
ਤੁਹਾਨੂੰ ਇਹ ਲੱਗਦਾ ਵੀ ਜੇ ਗੋਰੇ ਮਰੀਜ਼ ਹੋਣ ਤੇ ਡਾਕਟਰ ਜ਼ਿਆਦਾ ਧਿਆਨ ਦਿੰਦੇ ਨੇ, ਅਸੀਂ ਕਿਉਂਕਿ ਕਾਲੇ ਮਰੀਜ਼ ਆ, ਭਾਰਤੀ ਮਰੀਜ਼ ਆ, ਇਸ ਕਰਕੇ ਜਿਹੜੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ, ਜਾਂ ਸਾਡਾ ਆਪਣਾ ਡਿਸਿਪਲਨ ਨਹੀਂ ਠੀਕ?
ਕੋਈ ਫਰਕ ਨਹੀਂ ਜੀ, ਇਹ ਉਹਨਾਂ ਦਾ ਸਟਾਈਲ ਹੀ ਹੈ। ਤੁਸੀਂ ਸਿਟੀ ਵਾਲੇ ਬੰਦੇ ਦੇਖ ਲਿਓ ਇੱਥੇ ਕੰਮ ਕਰਦੇ ਜੀ, ਟੋਆ ਇੱਕ ਜਣਾ ਪੱਟਦਾ ਹੋਣਾ, ਆਸੇ ਪਾਸੇ ਅੱਠ ਜਣੇ ਦੇ ਕੱਛਾ ਆਸੇ ਖੜੇ ਹੁੰਦੇ ਆ ਪਲੈਨਿੰਗ।
ਪਹਿਲਾਂ 10-15 ਸਾਲ ਪਹਿਲਾਂ ਇਹ ਟ੍ਰੈਂਡ ਰਿਹਾ, ਜਦੋਂ ਲੋਕ ਇੱਥੋਂ ਦੁਖੀ ਹੋ ਗਏ, ਉਹ ਕਹਿੰਦੇ ਵੀ ਵਾਈਟ ਰੌਕ ਵਾਲੇ ਹਸਪਤਾਲ ਚਲੋ, ਵਾਈਟ ਰੌਕ ਵਾਲੇ ਹਸਪਤਾਲ ਬਹੁਤ ਵਧੀਆ ਟਰੀਟ ਕਰਦੇ ਆ, ਉਹ ਸਾਰੇ ਡਾਕਟਰ ਗੋਰੇ ਆ, ਉੱਥੇ ਗੋਰੀਆਂ ਨਰਸਾਂ ਨੇ ਤੁਹਾਨੂੰ। ਹੁਣ ਉੱਥੇ ਵੀ ਉਹੀ ਹਾਲ ਹੋਇਆ ਹੋਇਆ, ਤੁਹਾਨੂੰ ਦੱਸਾਂ, ਉੱਥੋਂ ਵੀ ਕਈ ਸ਼ਿਕਾਇਤਾਂ ਆਉਂਦੀਆਂ ਨੇ। ਇੱਕ ਹੋਰ ਅਨੋਨਿਮਸ ਕਾਲਰ ਨੇ, ਲਾਈਨ 2। ਬਜਟ ਬਾਰੇ ਤੁਸੀਂ ਕੀ ਸੋਚਦੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ, ਬਹੁਤ ਵਧੀਆ ਟੌਪਿਕ ਹੈ ਤੇ ਮੇਰਾ ਪੁਆਇੰਟ ਆਫ View ਇਹ ਆ ਵੀ ਇਹ ਸਿਰਫ ਇਮੀਗ੍ਰੈਂਟਸ ਦਾ ਸ਼ਹਿਰ ਬਣ ਗਿਆ ਹੁਣ ਸਰੀ। ਇੱਥੇ ਜਿਹੜੇ ਗੋਰਿਆਂ ਦੀ ਪੋਪੂਲੇਸ਼ਨ ਬਹੁਤ ਘੱਟ ਗਈ ਆ, so I think they don't really care. ਉਹਨਾਂ ਨੂੰ ਪਤਾ ਆ ਵੀ ਇਹਨਾਂ ਚੋਂ ਅੱਧੇ PR ਆ, ਅੱਧਿਆਂ ਨੇ ਚਲੋ ਮਿਸਟਰੀਟ ਹੋ ਵੀ ਗਿਆ, ਇਹਨਾਂ ਦੀ ਵੋਟ ਹੀ ਹੈ ਨਹੀਂ ਹਨਾ ਵੀ ਇਹਨਾਂ ਨੂੰ। I think that's what it is.
Hold on here. ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਪਤਾ ਵੀ ਇਹ 50% ਦਾ PR ਨੇ, ਇਹਨਾਂ ਦੀ ਵੋਟਾਂ ਹੈ ਨਹੀਂ ਗੀਆਂ, ਇਸ ਕਰਕੇ ਨਹੀਂ? ਜੇ ਵੋਟਰ ਜ਼ਿਆਦਾ ਹੋਣ, PR ਦੀ ਗਿਣਤੀ ਘੱਟ ਹੋਵੇ, ਸਿਟੀਜ਼ਨ ਹੋਣ, ਫਿਰ ਤੁਹਾਨੂੰ ਲੱਗਦਾ ਵੱਧ ਧਿਆਨ ਦੇਣਗੇ, ਬਜਟ ਪੂਰਾ ਦੇਣਗੇ?
ਸਰ, ਇਹ ਉੱਥੋਂ ਸ਼ੁਰੂ ਹੁੰਦੀ ਆ ਨਾ ਬਈ ਹੁਣ ਵੋਟਾਂ ਦਾ ਹੀ ਚੱਕਰ ਆ ਤੇ ਹੁਣ ਨੱਠੇ ਭੱਜੇ ਫਿਰਦੇ ਆ, ਹਨਾ। ਜੇ ਵੋਟਸ ਦਾ ਹੀ ਰੌਲਾ ਆ, ਜੇ ਬੰਦੇ ਵੋਟ ਹੀ ਇਸ ਚੀਜ਼ ਤੇ ਪਾਉਣਗੇ ਵੀ ਸਾਡਾ ਹੈਲਥ ਕੇਅਰ ਕਿੱਦਾਂ ਆ ਜਾਂ ਕੁਛ ਆ, 100% ਠੀਕ ਹੋਏਗਾ। ਪਰ ਲੋਕੀ ਭੁੱਲ ਜਾਂਦੇ ਆ। ਲਾਸਟ ਟਾਈਮ ਰੈਲੀ ਹੋਈ, ਲੋਕੀ ਇਕੱਠੇ ਨਹੀਂ ਹੋਏ। ਸੋ ਹੁਣ ਉਹ ਉਹਨਾਂ ਨੂੰ ਪਤਾ ਵੀ 4-5 ਮਹੀਨੇ ਦੌੜ ਭੱਜ ਕਰ ਲਓ, ਵੋਟਾਂ ਫੇਰ ਲੈ ਲਓ ਤੇ ਬਸ ਫੇਰ ਠੀਕ ਹੈ ਬਾਅਦ ਚ।
ਆਹ ਇੱਕ ਨਵਾਂ ਇਸ਼ੂ ਆ ਗਿਆ ਕਿ ਮੈਜੋਰਿਟੀ ਇਮੀਗ੍ਰੈਂਟਸ ਦੀ ਆ, ਐਕਚੁਅਲ ਵੋਟਰ ਘੱਟ ਨੇ। ਤਾਂ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ, ਉਹਨਾਂ ਕੋਲ ਡਾਟਾ ਹੋਣਾ ਕਿ ਬੰਦੇ ਤਾਂ ਬਹੁਤ ਲੱਗਦੇ ਆ ਦੇਖਣ ਨੂੰ, ਪਰ ਵੋਟਾਂ ਪਾਉਣ ਵਾਲੇ ਠੀਕ ਠਾਕ ਹੀ ਨੇ। ਕੀ ਇਹ ਕੋਈ ਫੈਕਟਰ ਹੋ ਸਕਦਾ? ਮੇਰੇ ਕੋਲ ਟਾਈਮ ਖਤਮ ਆ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਸ ਸਰੀ ਮੈਮੋਰੀਅਲ ਹਸਪੀਟਲ ਦੀ ਐਮਰਜੈਂਸੀ ਦੇ ਵਿੱਚ ਪਿਛਲੇ 25 ਸਾਲਾਂ ਤੋਂ ਪ੍ਰੋਬਲਮ ਆ ਰਹੀਆਂ ਨੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, CEO ਆਉਂਦੇ ਜਾਂਦੇ ਰਹੇ ਆ। ਆਬਾਦੀ ਸਾਡੀ ਬਹੁਤ ਵੱਧ ਗਈ ਆ। ਕਸੂਰ ਹੁਣ ਡਾਕਟਰਾਂ ਦਾ, ਫੰਡਿੰਗ ਦਾ ਜਾਂ ਫਿਰ ਸਾਡਾ, ਇਹਦੇ ਬਾਰੇ ਕੋਈ ਪਤਾ ਨਹੀਂ ਲੱਗ ਰਿਹਾ। ਪਰ ਇੱਕ ਗੱਲ ਜਿਹੜੀ ਪੱਕੀ ਆ ਕਿ ਜੇ ਫੰਡਿੰਗ ਨਹੀਂ ਸਾਨੂੰ ਬਰਾਬਰ ਦੀ ਮਿਲਣੀ, ਪਰ ਕੈਪੀਟਾ ਫੰਡਿੰਗ ਆ ਜਿਹੜੀ, ਜਿੰਨੇ ਸਾਡੇ ਨਾਗਰਿਕ ਆ ਉਸ ਦੇ ਹਿਸਾਬ ਨਾਲ, ਫਿਰ ਤਾਂ ਗੜਬੜ ਹੋਣੀ ਆ। ਜੇ ਐਡੀ ਵੱਡੀ ਪਾਪੂਲੇਸ਼ਨ, ਜਿੱਥੇ ਹੁਣ ਮਿਲੀਅਨ ਲੋਕ ਤਕਰੀਬਨ ਤਕਰੀਬਨ ਰਹਿਣ ਵਾਲੇ ਆ, ਉੱਥੇ ਇੱਕੋ ਹੀ ਹਸਪੀਟਲ ਦੀ ਐਮਰਜੈਂਸੀ ਆ, ਫਿਰ ਉੱਥੇ ਸਮਾ ਨਹੀਂ ਸਕਦੀ। ਹੋਰ ਐਮਰਜੈਂਸੀ ਚਾਹੀਦੀਆਂ ਦੋ, ਜਿਸ ਤਰ੍ਹਾਂ ਵੈਂਕੂਵਰ 'ਚ ਦੋ ਤਿੰਨ ਨੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਨੂੰ ਵੀ ਥੋੜ੍ਹਾ ਜਿਹਾ ਆਪ ਆਪਣੇ ਅਨੁਸ਼ਾਸਨ 'ਚ ਰਹਿਣਾ ਪਏਗਾ। ਨਰਸਾਂ 'ਤੇ ਹੱਥ ਚੱਕਣਾ, ਮਾਮੂਲੀ ਗੱਲ ਦੇ ਉੱਤੇ ਐਮਰਜੈਂਸੀ ਚਲੇ ਜਾਣਾ, ਜਾਂ ਹੋਰ ਜਿਹੜੀਆਂ ਸਾਡੀਆਂ ਕੰਪਲੇਨ ਕਰਨ ਦਾ ਤੌਰ ਤਰੀਕਾ ਜਿਹੜਾ ਹੈ, ਉਸ ਦੇ ਵਿੱਚ ਵੀ ਸਾਨੂੰ ਆਪਣੇ ਬਿਹੇਵੀਅਰ ਦੇ ਵਿੱਚ ਵੀ ਸ਼ਾਇਦ ਕੁਛ ਨਾ ਕੁਛ ਤਬਦੀਲੀਆਂ ਲਿਆਉਣੀਆਂ ਪੈਣਗੀਆਂ। ਅੱਜ 1 ਵਜੇ ਫੇਰ ਪ੍ਰੀਮੀਅਰ ਡੇਵਿਡ ਈਬੀ ਖੁਦ ਡਾਕਟਰਾਂ ਨੂੰ ਮਿਲ ਰਹੇ ਨੇ, ਜਿਨ੍ਹਾਂ ਨੇ ਇੱਕ ਵਾਰੀ ਫੇਰ ਚਿੱਠੀ ਲਿਖ ਕੇ ਸਾਰਿਆਂ ਦਾ ਧਿਆਨ ਖਿੱਚਿਆ ਹੈ ਕਿ ਬਚਾ ਲਓ ਜੇ ਬਚ ਸਕਦੀ ਹੈ ਇਹ, ਐਮਰਜੈਂਸੀ ਦੇ ਵਿੱਚ ਬੰਦੇ ਮਰਨੇ ਸ਼ੁਰੂ ਹੋ ਜਾਣੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਪ੍ਰੀਮੀਅਰ ਕੋਲੇ ਕੋਈ ਜਾਦੂ ਦੀ ਛੜੀ ਆ ਵੀ 1 ਵਜੇ ਉਹਨਾਂ ਨਾਲ ਮੀਟਿੰਗ ਕਰਕੇ ਤੇ ਉਹ ਸਭ ਕੁਝ ਦਰੁਸਤ ਕਰ ਦੇਣਗੇ। ਪਰ ਫਿਰ ਵੀ ਦੇਖਦੇ ਹਾਂ ਕਿ ਰਵੱਈਆ ਕੀ ਹੈ। ਜਿਹੜੀ ਗੱਲ ਦੀ ਉਹਨਾਂ ਨੇ ਤਾਣ ਲਈ ਸੀ, ਇੱਕ ਗੱਲ ਦਾ ਨਿਰਣਾ ਕਰ ਲਿਆ ਸੀ, ICBC ਦੇ ਵਿੱਚ ਬੜੇ ਘਾਲੇ ਮਾਲੇ ਚੱਲਦੇ ਸਨ, ਤੁਹਾਨੂੰ ਪਤਾ ਹੀ ਆ, ਉਹ ਠੀਕ ਕਰ ਹੀ ਦਿੱਤਾ। ਸਰੀ ਮੈਮੋਰੀਅਲ ਹਸਪੀਟਲ ਦੀ ਐਮਰਜੈਂਸੀ ਕਿਉਂ ਨਹੀਂ ਠੀਕ ਕਰ ਸਕਦੇ? ਕੀ ਇਹ ਵੋਟਾਂ ਦਾ ਚੱਕਰ ਆ? ਵਾਕਿਆ ਇਮੀਗ੍ਰੈਂਟਸ ਦੀਆਂ ਵੋਟਾਂ ਹੈ ਨਹੀਂ ਗੀਆਂ? ਕੀ ਇਮੀਗ੍ਰੈਂਟਸ ਨੂੰ ਵੀ ਵੋਟ ਦਾ ਹੱਕ ਹੋਣਾ ਚਾਹੀਦਾ? ਵਰਨਾ ਸਾਰੇ ਪੋਲੀਟੀਸ਼ੀਅਨ ਜਿਹੜੇ ਆ ਫੈਸਲੇ ਇਸ ਤਰ੍ਹਾਂ ਕਰਨ ਲੱਗ ਪੈਣਗੇ ਕਿ ਵੋਟਰਾਂ ਦੀ ਗਿਣਤੀ ਘੱਟ ਆ, ਸਿਟੀਜ਼ਨ ਦੀ ਗਿਣਤੀ ਘੱਟ ਆ, ਛੱਡੋ ਉਸ ਇਲਾਕੇ ਨੂੰ। ਇਹ ਰਵੱਈਆ ਵੀ ਦਰੁਸਤ ਨਹੀਂ ਹੈ। ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ। ਜਿਹੜਾ ਸਾਡਾ ਹੋਮ ਕੇਅਰ ਆ, ਉਹ ਤਾਂ ਬਿਲਕੁਲ ਨਿੱਘਰ ਚੱਲਿਆ ਹੁਣ। ਉਹਦੇ 'ਚ ਕਰਪਸ਼ਨ ਦੇ ਦੋਸ਼ ਲੱਗ ਰਹੇ ਨੇ, ਦੋਸ਼ ਲੱਗ ਰਹੇ ਨੇ।